ਕੋਈ ਮੰਥਲੀ ਸਹੀ ਤਰੀਕੇ ਨਾਲ ਨਹੀਂ ਆ ਰਹੀ, ਪੇਨਫੁਲ ਮੰਥਲੀ ਆ ਰਹੀ ਹੈ, ਡਾਇਸਮੈਨੋਰੀਆ ਜਿਹਨੂੰ ਆਪਾਂ ਕਹਿੰਦੇ ਆ, ਕੋਈ ਹਾਰਮੋਨਸ ਡਿਸਟਰਬ ਹੋ ਗਏ, ਗੁੱਡ ਫੈਟ ਵਧੂਗੀ, ਤੁਹਾਨੂੰ ਹਾਰਟ ਡਿਜ਼ੀਜ਼ ਤੋਂ ਬਚਾਉਂਦਾ ਹੈਗਾ। ਜੇ ਕੋਈ ਬਿਮਾਰੀ ਹੋ ਗਈ, ਤੁਹਾਡਾ ਬਲੱਡ ਪ੍ਰੈਸ਼ਰ ਵੱਧ ਰਿਹਾ ਹੈ, ਕੋਈ ਟ੍ਰਾਈਗਲਿਸਰਾਈਡ ਵੱਧ ਰਹੇ ਨੇ, ਤਾਂ ਉਹਨਾਂ ਨੂੰ ਵੀ ਨਾਰਮਲ ਕਰਨ ਦੇ ਵਿੱਚ ਹੈਲਪ ਕਰਦਾ ਹੈਗਾ। ਹਾਂ ਬਿਲਕੁਲ ਸਰ, ਜਿੱਦਾਂ ਕਿ ਸਾਡੇ ਕੋਲੇ ਰਸਬੈਰੀ ਟੀ ਹੈਗੀ ਹੈ, ਰਸਬੈਰੀ ਲੀਫ ਟੀ ਹੈਗੀ ਹੈ, ਇਹ ਪੱਤਿਆਂ ਤੋਂ ਬਣੀ ਹੋਈ ਇੱਕ ਚਾਹ ਹੈਗੀ ਹੈ। ਇਹ ਵੂਮੈਨ ਹੈਲਥ ਦੇ ਉੱਤੇ ਬੜਾ ਸੋਹਣਾ ਕੰਮ ਕਰਦੀ ਹੈ। ਲੇਡੀਜ਼ ਨੂੰ ਕੋਈ ਥਾਇਰਾਇਡ ਹੋ ਗਿਆ, ਕੋਈ ਮੰਥਲੀ ਸਹੀ ਤਰੀਕੇ ਨਾਲ ਨਹੀਂ ਆ ਰਹੀ, ਪੇਨਫੁਲ ਮੰਥਲੀ ਆ ਰਹੀ ਹੈ, ਡਾਇਸਮੈਨੋਰੀਆ ਜਿਹਨੂੰ ਆਪਾਂ ਕਹਿੰਦੇ ਆ, ਕੋਈ ਹਾਰਮੋਨਸ ਡਿਸਟਰਬ ਹੋ ਗਏ, ਪੀਸੀਓਡੀ ਦੀ ਪ੍ਰੋਬਲਮ ਹੋ ਗਈ, ਤੇ ਇਦਾਂ ਦੀ ਚਾਹ ਹੈਗੀ ਜਿਹੜੀ ਪਲਾਂਟ ਬੇਸ, ਇਦਾਂ ਦੀ ਸਾਰੀ ਡਾਈਟ ਸਾਡੀ ਇਦਾਂ ਦੀ ਹੀ ਹੋਊਗੀ। ਇਹ ਉਹਦੇ 'ਚ ਕੰਮ ਕਰਦੀ ਹੈ ਜਿਹੜੀ ਫੀਮੇਲ ਰਿਪਰੋਡਕਟਿਵ ਹੈਲਥ ਜਿਹੜੀ ਡਿਸਟਰਬ ਹੋਊਗੀ, ਇੱਕ ਨੰਬਰ। ਦੂਸਰੇ ਨੰਬਰ ਤੇ ਜਿਵੇਂ ਸਾਡੇ ਕੋਲ ਕੋਈ ਡਾਇਬਟੀਜ਼ ਦੇ ਪੇਸ਼ੈਂਟ ਆ ਗਏ, ਤਾਂ ਉਹਨਾਂ ਨੂੰ ਪਨੀਰ ਡੋਡੀ ਦੇ ਫੁੱਲ ਨੇ ਜਿਵੇਂ, ਠੀਕ ਹੈ, ਇਹ ਰਾਤ ਨੂੰ ਭਿਗਾਉਣੇ ਹੁੰਦੇ ਨੇ, ਅੱਠ ਤੋਂ ਦਸ ਫੁੱਲ ਰਾਤ ਨੂੰ ਭਿਉਂ ਕੇ ਸਵੇਰੇ ਖਾਲੀ ਪੇਟ।